ਸਤਿ ਸ੍ਰੀ ਅਕਾਲ ਜੀ ਅ ਅਸੀਂ ਸਾਰੇ ਕੋਈ ਦੋਸਤ ਹਸਪਤਲ ਦੇ ਖੜੇ ਆ ਤੇ ਰਾਜਵੀਰ ਆਪਣਾ ਜ਼ੇਰੇ ਲਾਗ ਹੈ ਤੇ ਤੁਹਾਨੂੰ ਸਾਰੇ ਲੋਕ ਬੇਨਤੀ ਆ ਰਹੇ ਇਸ ਬੇਨਤੀ ਨੂੰ ਆ ਬਹੁਤ ਘੱਟ ਨਾ ਸੀਰੀਅਸ ਤੇ ਹੋ ਕੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਰਾਜਵੀਰ ਦੀ ਸਿਹਤ ਨੂੰ ਲੈ ਕੇ ਠੀਕ ਨੇ ਤੇ ਪਰ ਬਹੁਤ ਸਾਰੀਆਂ ਉਹ ਚੀਜ਼ਾਂ ਵੀ ਨੇ ਜਿਹੜੀਆਂ ਠੀਕ ਨਹੀਂ ਨੇ ਅੱਜ ਅਸੀਂ ਬੜੇ ਪਰੇਮਾਨ ਨਾਲ ਤੇ ਬਹੁਤ ਹੱਕ ਨਾਲ ਤੁਹਾਨੂੰ ਬੇਨਤੀ ਕਰਨ ਲੱਗੇ ਆ ਕਿ ਅੱਜ ਦੀ ਰਾਤ ਤੁਸੀਂ ਜਿੱਥੇ-ਜਿੱਥੇ ਵੀ ਹੋ ਆ ਸੰਗਤ ਰੂਪ ਦੇ ਵਿੱਚ ਤੁਸੀਂ ਸਾਰੇ ਅਰਦਾਸ ਕਰਦੇ ਹੋ ਤੁਸੀਂ ਪਾਤਸ਼ਾਹ ਦੇ ਚਹਤ ਆ ਸਾਨੂੰ ਪਤਾ ਸਾਰਿਆਂ ਨੂੰ ਕਿ ਕਿ ਜੋ ਹੁਣ ਤੱਕ 4 ਦਿਨ ਦਾ ਸਫਰ ਰਿਹਾ ਹੈ ਉਹ ਵੀ ਤੁਹਾਡੀਆਂ ਸਭ ਦੀਆਂ ਅਰਦਾਸਾਂ ਬਦੌਲਤ ਇੱਥੇ ਤੱਕ ਆਇਆ ਹੈ ਪਰ ਅੱਜ ਬਹੁਤ ਲੋੜ ਹੈ ਅੱਜ ਦੀ ਰਾਤ ਸਾਡੇ ਲਈ ਬਹੁਤ ਖਾਸ ਹੈ ਤੇ ਸੰਗਤ ਰੂਪ ਤੁਸੀਂ ਸਾਰੇ ਅਰਦਾਸ ਕਰਿਓ ਸੱਚੇ ਪਾਤਸ਼ਾਹਗੇ ਕਿ ਕਿ ਰਾਜ ਵੀ ਤੁਹਾਨੂੰ ਕਿ ਜੀਵਨ ਦੇ ਦੇ ਤੇ ਬਾਕੀ ਜਿਹਨੇ ਸੱਜਣਾ ਔਰ ਅੱਗੇ ਜਾਣਾ ਚਾਹੁੰਦੇ ਆ ਅੱਧ ਦੀ ਰਾਤ ਅੱਧ ਦੀ ਸਾਰੀ ਰਾਤ ਕੋਈ ਬੈਠ ਕੇ ਸਿਮਰਨ ਕਰੇ ਕੋਈ ਬੈਠ ਕੇ ਅਰਦਾਸ ਕਰੇ ਜੋ ਜੋ ਵੀ ਬਾਣੀ ਤੇ ਜਿੱਥੇ ਜਿੱਥੇ ਤੇ ਗੱਲ ਆਵੇ ਕਿਸੇ ਦੀ ਧਰਮ ਦਾ ਕੋਈ ਮੰਦਰ ਚ ਬੈਠ ਕੇ ਕੋਈ ਆਪਣੀ ਆਦਰਨਾ ਕਰਦਾ ਥੰਦਾ ਤੇ ਮੁਸਲਮਾਨ ਪ੍ਰਾਸਾ ਦਾ ਤੇ ਮਸਜਿਦ ਚ ਬੈਠ ਕੇ ਕੋਈ ਕੁਛ ਵੀ ਕਰਾਤ ਸੋ ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਅੱਜ ਦਾ ਅੱਧ ਦੀ ਰਾਤ ਲੈ ਕੇ ਨਾ ਸੋ ਤੁਹਾਡੇ ਕੱਲ੍ਹ ਕੱਲ ਦੀ ਦੁਆ ਜਿਹੜੀ ਸਾਨੂੰ ਪੂਰਾ ਜਿਹੀ ਆ ਕਿ ਸਵੇਰ ਤੱਕ ਡਾਕਟਰ ਕੋ ਚੰਗਾ ਸੁਨੇਹਾ ਦੇ ਦੇਵੇ ਸੋ ਇਹਨਾਂ ਬੇਨਤੀ